ਮੈਂ ਵਿਕਰਮ ਰਾਹੀਂ ਬੋਲ ਰਿਹਾ ਨਹੀਂ ਆਹ ਆ ਮੈਂ ਵਿਕਰਮ ਬੋਲ ਰਾਂ ਦੱਸ ਆ ਮੈਂ ਕੋਈ ਨਹੀਂ ਬੋਲ ਰਾਂ ਬੋਤ ਮੈਂ ਕਿਹਾ ਮਾੜਾ ਆਇਆ ਬੈਜੀ ਤੁਹਾਡੀ ਨਿਆਜੋ ਲਾਦ ਵਿਚਾਰੀ ਜਣੀ ਅਨੰਤੀ ਕਿਹਾ ਮੈਂ ਕਿਹਾ ਅਪਸੋਰ ਕਰ ਲੇ ਮੈਂ ਕਿਹਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੜਨਾ ਮਾਰਤਾ ਹੈ ਨਹੀਂ ਫੇਰ ਕੋਈ ਅਜੇ ਰਾਣਾ ਮਾਰਤਾ ਹੁਣੇ ਮਾਰਤਾ ਕੋਈ ਆਪਦੇ ਹਿਸਾਬ ਨਾਲ ਹੀ ਤੁਸੀਂ ਆਪਰੇ ਬੰਦੇ ਕਰੀ ਜਾਂਦੇ ਹੋ ਨਾ ਤੁਹਾਨੂੰ ਪਤਾ ਤੈਨੂੰ ਹਾਂ ਕਿ ਕਿੰਨੇ ਅੰਕਿਤ ਰੀ ਮੁੰਡੇ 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 ਤੇਰੇ ਮੁਖ ਪਰ ਨਹੀਂ ਚਗੇ ਅਜੇ ਰਾਣਾ ਤੇਰਾ ਮੁਖ ਪਰ ਨਹੀਂ ਸੀ ਤੇ ਜਾਂ ਹੈ ਕੁਕੀ ਤੇਰਾ ਮੁਖ ਪਰ ਨਹੀਂ ਸੀ ਖਾੜਾ ਆਪਦੇ ਘਰਦਿਆਂ ਵੀ ਸੋਆ ਆਪਦੇ ਜੁਵਾਗਾ ਨਹੀਂ ਤੇ ਘੁਰਦਿਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਤੂੰ ਬੰਦਿਆਂ ਦੀ ਗੱਲ ਕਰ ਮੇਰੇ ਠੀਕ ਹੈ ਆਪਕੇ ਸਤਿਕਾਰ ਨੂੰ ਪਾਇਨਾ ਨਹੀਂ ਚਾਹੁੰਦਾ ਨਾਲ ਸਾਡੇ ਤੇ ਹੈ ਮੁਖਬਰ ਨੇ ਕੋਈ ਠੀਕ ਹੈ ਤੁਸੀਂ ਮਾਰੀ ਜਾਂਦੇ ਹੋ ਬੇਬਕੂਤੀਆਂ ਨੇ ਜਿਹੜਾ ਅੰਕੀ ਮਰਿਆ ਉਹ ਹੱਥ ਪਾ ਗਿਆ ਸਕਤਾ ਨਹੀਂ ਮਰਿਆ ਉਹ ਗੰਦ ਪਿੜਵੰਦਾ ਬਟਾ ਉਹ ਦਲੇਰ ਸੀ ਜਦੋਂ ਨਾਲ ਯਾਰੀ ਹੁੰਦੀ ਹੈ ਬਰਾੜ ਸਾਹਿਬ ਆਪਾਂ ਤੇ ਵੀ ਦੋ ਬੰਦੇ ਨਾਲ ਯਾਰੀ ਨਹੀਂ ਰੱਖੀ ਸਾਡੇ ਪਰਪਰ ਤੇ ਬਹੁਤ ਲੱਲੀ ਖੱਲੀ ਕਰਦੀ ਹੈ ਕਿੱਥੇ ਹੋਵੇ ਤੇ ਕਿਹ ਹੋਵੇ ਤੇ ਰੱਖੀ ਹੋਵੇ ਮੈਂ ਨਹੀਂ ਰੱਖੀ ਕਦੇ ਚੰਗੀ ਗੱਲ ਹੈ ਚੰਗੀ ਗੱਲ ਹੈ ਕੋਨ ਨੂੰ ਲੱਗਦਾ ਕਿ ਅਸੀਂ ਮੁੱਖ ਵਰਦੇ ਚੱਲੀ ਜਾਵਾਂਗਾ ਮੇਰਾ ਤਾਂ ਕੋਈ ਨਹੀਂ ਕਹਿੰਦਾ ਐਂ ਤੇ ਨੇ ਮੈਂ ਤਾਂ ਆਪ ਦਾ ਪਰ ਜਿਹੜੀ ਗੱਲ ਆ ਹਰਕਤਾ ਨੇ ਮੇਰਾ ਪੋਰਟਾ ਜਿਹੜਾ ਉਹ ਕਿੱਥੋਂ ਆਉਂਦੀ ਆਪਦੀਆਂ ਹਰਕਤਾਂ ਕਰਕੇ ਮਰਿਆ ਉਹ ਠੀਕ ਹੈ ਨਾ ਅੱਛਾ ਆਪਾਂ ਬੀਤ ਕੇ ਕੋਈ ਨਹੀਂ ਕਰਦਾ ਮੈਂ ਮੰਨ ਲਿਆ ਤੁਹਾਨੂੰ ਅਨੁਕੂਲਤਾ ਬਾਰੇ ਜਿਹੜੇ ਸਾਡੇ ਮਤੇ ਨਹੀਂ ਸੀ ਸੱਚਾ ਕਿਹਾ ਸੀ ਕਿ ਤਾ ਜੀ ਕਿਉਂ ਅਸੀਂ ਨਹੀਂ ਕੀਤਾ ਤੂੰ ਹੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ ਤੇਰਾ ਹਾਲ ਸਾਡਾ ਨਰਿੰਦਰ ਨਰੁੰਦਾ ਆਜਾ ਹੈਗਾ ਤੁਹਾਡਾ ਨਿਵੇਸ਼ ਹੈ ਕਿਦਾ ਬੰਦਾ ਸੁਗਾਵ ਲੱਗਦਾ ਤਾਂ ਨਹੀਂ ਕਰਦੇ ਆ ਅਤਵਾਦੀ ਵਾਲੇ ਨਹੀਂ ਪੈਂਦੇ ਉਹ ਕਿਹੜੇ ਨੇ ਐ ਪ੍ਰਦੀਪ ਦਾ ਇਹ ਕੌਣ ਐ ਅਜਿਹਾ ਕਿ ਪ੍ਰਦੀਪ ਮਾਰਦਾ ਮੇਰੇ ਨਾਲ ਸਾਡੇ ਲਈ ਤੂੰ ਵੀ ਹੋ ਜਾ ਉਹ ਵੀ ਹੋ ਜਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਿਆ ਨਹੀਂ ਐਡੀ ਗੱਲ ਆ ਕਿ ਮੈਨੂੰ ਵੀ ਜਾਣਦਾ ਮੇਰੀ ਨਾਲ ਤੂੰ ਆਪ ਦਾ ਕੰਮ ਨਹੀਂ ਕਰਦਾ ਦਿਨ ਬਿਲਕੁਲ ਸਹੀ ਕੰਮ ਮਾਰਦੇ ਨੌਕਰੀ ਦੇ ਮੁਤਾਬਕ ਕਰਦੇ ਆ ਤੁਹਾਡੇ ਨਾਲ 10 ਸਾਲ ਹੋ ਗਏ ਇੰਨਾ ਆ ਰਿਹਾ ਹੈ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਰਮਾਨ ਤੋਂ ਉਹਨਾਂ ਨੂੰ ਸਪੈਸ਼ਲ ਟ੍ਰੀਟਮੈਂਟ ਕਿਉਂ ਦਿੱਤਾ ਤੁਸੀਂ ਰਮਾਨ ਤੋਂ ਕੋਈ ਕੁਛ ਤੇ ਨੂੰ ਅਸੀਂ ਕਦੇ ਨਹੀਂ ਦੁੱਤਾ ਰਿਕ ਨੂੰ ਜੁੱਤੀ ਮਾਰੀ ਦੀ ਆ ਉਹੀ ਥੋੜੇ ਵਾਲੇ ਨੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਰੱਖਦੇ ਨੇ ਕਹਿੰਗਾ ਨਾ ਉਹ ਥੋੜੀ ਆ ਕਦੀ ਜਵਾਬ ਦੀ ਆ ਸਾਡਾ ਤਾਂ ਸਾਡੇ ਆਪ ਦਾ ਜਦੋਂ ਹੋਊਗਾ ਤੇ ਕਰੋਂ ਗੱਲ ਤਾਂ ਅਸੀਂ ਬਿਲਕੁਲ ਨਹੀਂ ਬਕਸਾਂਗੇ ਕਿਹਨਾਂ ਪਹਿਲੀ ਆਪਣੇ ਰਾਹ ਦੇ ਤੋਂ ਨੰਬਰ ਵਿੱਚ ਰਾਤ ਨੂੰ ਬਹੁਤ ਪੱਲਾ ਆਈ ਜਾਂਦੇ ਰਿਆਂ ਹਾਂ ਮੈਂ ਕਰ ਰਿਹਾ ਸੀ ਮੈਂ ਹੀ ਕਰਾਂਗਾ ਨੰਬਰਾਂ ਦੀ ਇਹ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਤੈਨੂੰ ਪਹਿਲਾਂ ਉਹ ਤਾਂ ਹੀ ਨਿਕਲਿਆ ਕੰਮ ਨਹੀਂ ਕੁਛ ਨਹੀਂ ਦੇ ਆ ਪ੍ਰਦੀਪ ਆਲਾ ਫਿਰ ਆਰ ਪੀ ਜੀ ਜੀ ਨਰੇਸ਼ ਆ ਗਿਆ ਇਹ ਕੋਈ ਕੰਮ ਸੀਗੇ ਆਪਣੀ ਗੱਲ ਨਹੀਂ ਸੀ ਉਹ ਬਾਈ ਹਰ ਦਾ ਕਰਦਾ ਠੀਕ ਹੈ ਨਾ ਪ੍ਰੇਮੀ ਛੱਡ ਮੇਰਾ ਆਰ ਪੀ ਜੀ ਦਾ ਕਰਿਆ ਫਿਰ ਇੰਟੈਲੀਜੈਂਸ ਤੇ ਉਹ ਨਰੇਸ਼ਨ ਨੇ ਕਿਉਂ ਬੰਦੇ ਦੇਤੇ ਉਹ ਬੰਦੇ ਦਾ ਜੇ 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 ਜੀ ਉਹ ਤਾਂ ਵੀ ਤਾਂ ਨਹੀਂ ਦੇਤੇ ਇਹ ਤਾਂ ਬੁਝੇ ਨਾ ਰਹੇ ਹੋਣਗੇ ਅੱਗੇ ਉੱਤੇ ਉਹਦੇ ਘੋੜੇ ਜਿੰਨੇ ਵੀ ਆ ਸਾਰੇ ਬਰਾਬਰ ਆ ਜੋ ਗਲਤ ਕਰੂ ਉਹ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਰੇਟ ਨਹੀਂ ਦਿੰਦੇ ਮਤਲਬ ਕੋਈ ਜਿੱਤੀ ਆ ਨਾ ਤੁਹਾਨੂੰ ਨਾ ਇਹਨੂੰ ਠੀਕ ਹੈ ਨਾ ਬਿਲਕੁਲ ਨਹੀਂ ਜੇ ਚੇਪੜਾ ਉਹ जरा गलत काम करूंगा कानून हथ चूगा जिम्मे तुझे मारता मार तो बिलकुल नहीं बर्दाश्त करा जिन्नी गल रह गए करा सही काम करा ਕਾਹਦੀ ਨਹੀਂ ਕਰੋ ਸਮਾਗਨਾਂ ਦੀ ਮਦਦ ਨਾ ਕਰੋ ਲੋਕਾਂ ਨੂੰ ਇਹਦਾ ਵੀ ਪਹਿਲਾਂ ਲੋਕੀਂ ਮਦਦ ਨਾ ਕਰੋ ਪੰਜਾਬ ਦੀਆਂ ਚਿੱਟੀਆਂ ਆ ਰਿਆ ਕਰਤੇ ਬਾਈ ਜੀ ਆਹ ਗੱਲ ਕਹਿ ਰਹੇ ਆ ਤੁਹਾਨੂੰ ਨਾ ਕਰੋ ਵੀ ਮਦਦਾਂ ਦੀ ਖੁਸ਼ਬਰੀਆਂ ਹੋਰ ਵੀ ਬਹੁਤ ਕਿੱਥੋਂ ਮਿਲ ਜਾਣੀਆਂ ਨਾ ਜਿਹੜਾ ਉਹ ਟੋਕੇ ਪਹਿਲਾਂ ਹੀ ਬਹੁਤ ਦੁਨੀਆ ਦੇ ਇਸ ਵਿੱਚ ਬੈਠੀ ਆ ਠੀਕ ਹੈ ਤੇ ਚਸਕੇ ਆ ਕਿ ਆ ਜਿਹੜਾ ਮਾਨੂੰ ਤੁਸੀਂ ਜਿਹੜੀ ਸ਼ਾਇਦ ਮੈਂ ਉਹ ਦਾ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਣਾ ਮੈਂਗਾ ਸਾਫ਼ ਤੈਨੂੰ ਦੱਸਤਾ ਠੀਕ ਹੈ ਨਹੀਂ ਕਿਰਪਾ ਕਰ ਸੁਣੋ ਜਿਹਦੇ ਪਾਸੇ ਇੱਕ ਮਦਦ ਵਾਲੀ ਸਕੀਮ ਆ ਕੋਈ ਨਾ ਸ਼ਾਇਦ ਕਾਸ਼ੇਪਰਾਚ ਹੈ ਤੁਸੀਂ ਮੈਨੂੰ ਕੰਡੀ ਆਣ ਗਿਆ ਤੇਰੀ ਗੱਲ ਸੁਣੋ ਬਰਬਾਦ ਨਹੀਂ ਨਾ ਮੈਨੂੰ ਲੋੜ ਆ ਤੈਨੂੰ ਇਹ ਪਸੰਦ ਦੀ ਤੈਨੂੰ ਮੈਂ ਇਹਨਾਂ ਦਾ ਜਿਹੜਾ ਤੂੰ ਆਂਦਾ ਸਾਨੂੰ ਕੀ ਆ ਠੀਕ ਹੈ ਨਾ ਹਾਂ ਤੇ ਮੈਂ ਗੱਲ ਕਰਾਂ ਗੱਲ ਹੀ ਕਹਿੰਦਾ ਲੋਕਾਂ ਦੇ ਆਏਗੇ ਛੋਟੇ ਹਾਂਜੀ ਸਾਨੂੰ ਕੁਝ ਨਹੀਂ ਪਤਾ ਤੇ ਤੈਨੂੰ ਲੱਗਦਾ ਨਾ ਅਸੀਂ ਕੁਝ ਬਣਾਇਆ ਨਾ ਬਣਾਈਏ ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ ਕਿ ਤੂੰ ਨਹੀਂ ਹੱਸਦੀ ਕਿ ਲੋਕਾਂ ਦੇ ਪੁੱਤ ਮਰ ਰਹੇ ਨੇ 6 ਲੋਕਾਂ ਦੇ ਪੁੱਤ ਮਰ ਰਹੇ ਨੇ ਪੁੱਤ ਪੁੱਤ ਬੱਦ ਪੈਂਦਾ ਹੁੰਦਾ ਤਾਂ ਘਾਟਾ ਹੀ ਗਾਲ ਹੈ ਜੇ ਤੁਸੀਂ ਕਾਸ਼ੇ ਜੋਕੇ ਹੁੰਦੇ ਸਾਨੂੰ ਘਰ ਛੱਡਣੇ ਕਾਹਤੋਂ ਪੈਂਦੇ ਜੇ ਪੁਲਿਸ ਸਾਫ ਦਾ ਕੰਮ ਕਰਦੀ ਹੁੰਦੀ ਨਾ ਤਾਂ ਸਾਨੂੰ ਘਰ ਰਹਿਣੇ ਪੈਂਦੇ ਠੀਕ ਹੈ ਇਹਦਾ ਉਸ ਨਾਲ ਬੰਦਾ ਮਾਰ ਕੇ ਚੋਣਾਂ ਅਸੀਂ ਆਪਦਾ ਕੰਮ ਕਰਨਾ ਤੂੰ ਆਪਦੇ ਕੰਮ ਕਰੀ ਜਾਵੇਂ ਕੋਈ ਗੱਲ ਨਹੀਂ ਦੇਖ ਲਾਂਗੇ ਆਪਾਂ ਜੇ ਤੁਸੀਂ ਚੰਡੀਗੜ੍ਹ ਚ ਆ ਕੇ ਜੇਨ ਭਰਾ ਮਾਰ ਕੇ ਉੱਥੇ ਤੁਹਾਨੂੰ ਸਬੂਤ ਨਹੀਂ ਮਿਲਿਆ ਕਾਹਦੀ ਪੁਲਸਾਂ ਤੁਸੀਂ ਬਰੀ ਹੋ ਗਏ ਬੰਦੇ ਕੀ ਪੁਲਸ ਵਰਤ ਕੀਤਾ ਤੁਸੀਂ ਕਿਹੜਾ ਕਿਹੜਾ ਭਰਾ ਮਾਰ ਕੇ ਜੀ ਤਾਂ ਜੋ ਸਹੀ ਹੈ ਮੈਂ ਤੈਨੂੰ ਇਹ ਕਹਿ ਰਿਹਾ ਹਾਂ ਕਿ ਜੇ ਕੋਈ ਗਲਤ ਕਰੂਗਾ ਬਿਲਕੁਲ ਨਹੀਂ ਆ। ਉਹ ਮੂਲ ਮੁਤਾਬਕ ਬੰਨਦਾ। ਚਾਹਾਂਗੇ ਜੇ ਕੋਈ ਬਦਨਾਮਤ ਦੂਜੇ ਨੂੰ ਰੈਟਲੀਏਸ਼ਨ ਚ ਸੀ ਉਹ ਕਰਾਂਗੇ। ਇਹਦੇ ਵਿੱਚ ਕੋਈ ਉਹ ਗੱਲ ਨਹੀਂ ਤੂੰ ਫੋਨ ਕਰਕੇ ਕੋਈ ਮਾਰਤਾ ਉਹ ਸਾਰਾ ਉਹ ਖਾਡੂ ਦੇ ਮੁਖਬਰ। ਕੋਈ ਸੰਸਾਰੀ ਮੁਖਬਰਾਂ ਦੀ ਲੋੜ ਨਹੀਂ ਹੁੰਦਾ ਤੇ ਕੋਈ ਗੱਲ ਨਹੀਂ ਬਹੁਤ ਖੁਸ਼ਾ। ਠੀਕ ਹੈ ਨਾ? hello hello holly that's us